ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ, ਇੱਕ ਮ- ਆਪਣੀ ਜਿਹੜੀ nabha jail break ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ, ਮਾਸਟਰਮਾਈਂਡ ਸੀ। ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ, ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੀ ਸਾਰੇ। ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਇਹਨੂੰ ਅਹ, ਜੱਜ ਸਾਹਿਬ ਦੇ ਪੇਸ਼ ਕੀਤਾ ਕੋਰਟ ਦੇ ਵਿੱਚ। ਤਾਂ ਇਹਦਾ ਜਿਹੜਾ ਹੈਗਾ ਅਸੀਂ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ।
ਕਿਹੜੀ ਜੇਲ੍ਹ ਵਿੱਚ ਸਰ?
ਹਾਲੇ ਜਿਹੜੇ ਹੈਗੇ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜ ਰਹੇ ਹਾਂ।
ਸਰ, ਲੰਬੀ ਲੜਾਈ ਲੜੀ ਗਈ ਹੈ ਪੁਲਿਸ ਵੱਲੋਂ ਜਿਹੜੀ।
ਸੰਗੀਨ ਅਪਰਾਧ ਕੀ ਕੀਤਾ ਜੀ ਇਹਨਾਂ ਨੇ, ਕੀ ਕੀ?
ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ Nabha maximum security jail Nabha break ਹੋਈ ਸੀ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ। ਜੋ ਇਹਦੀ ਜਿਹੜੀ ਹੈਗੀ ਐਕਸਟ੍ਰੈਡੀਸ਼ਨ ਵਾਸਤੇ ਰਿਕੁਐਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ, ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ। ਤਾਂ ਉਹਦੇ ਫਾਈਨਲ ਜਿਹੜੇ ਜਿਹੜੇ surrender order of surrender pass ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆਏ।
ਇੱਕ F R I R number
sir, police ਪੁੱਛਗਿੱਛ ਕਿਵੇਂ ਕਰੇਗੀ? ਇਸ ਤੋਂ ਪੁੱਛਗਿੱਛ ਕਿਵੇਂ ਹੋਏਗਾ, ਖੁਲਾਸਾ ਕਿਵੇਂ ਹੋਏਗਾ?
ਉਹ ਸਾਡਾ ਅੱਗੇ ਫਰਦਰ ਹੈਗਾ, ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ।
ਪੁਲਿਸ ਦੇ ਵੀ ਕਾਫੀ ਵੱਡੀ
sir F
ਸਰ ਸੱਠ
ਮਿਹਨਤ ਇਸ ਵਿੱਚ ਲੱਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਕਿੰਨੀ ਕੁ ਮਿਹਨਤ ਸਰ?
ਸਾਰੇ ਐਫਰਟ, ਸਾਰੀ ਏਜੰਸੀ, ਸਾਰੇ ਸਾਡੇ ਜਿਹੜੇ ਹੈਗੇ ਨੇ ਇਹਦੇ 'ਚ ਗਵਰਨਮੈਂਟ ਦਾ ਜਿਹੜਾ ਹੈਗੀ ਹੈ ਸਪੋਰਟ ਹੈਗੀ ਆ, ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਆ, ਐਂਡ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ ਕੰਮ।
ਸਰ, ਹਾਂਗਕਾਂਗ ਕਿੰਨਾ ਟਾਈਮ ਲੱਗਿਆ ਜੀ?
ਅਹ ਕਰੀਬ ਛੇ ਸਾਲ ਤੋਂ ਉੱਥੇ ਹੈਗਾ ਸੀ ਜੇਲ੍ਹ ਦੇ। Thank you ਜੀ।
Thank you.
ਕੀ ਕੀ ਦਲੀਲ ਲੱਗਦੀ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਦਲੀਲ ਇਹ ਸੀਗੀ ਕਿ ਇਹਨਾਂ ਦੇ ਇੱਕ ਤਾਂ ਪੁਲਿਸ ਰਿਮਾਂਡ ਨਹੀਂ ਹੋਣਾ ਚਾਹੀਦਾ, ਔਰ ਕਿਉਂਕਿ ਐਕਸਟ੍ਰੈਡੀਸ਼ਨ ਟ੍ਰੀਟੀ ਸੀਗੀ ਦੋ ਕੰਟਰੀ ਦੇ ਵਿੱਚ, ਔਰ ਇਹਨਾਂ ਨੇ ਉੱਥੇ ਜੋ ਹਾਂਗਕਾਂਗ ਦੇ ਵਿੱਚ ਐਫੀਡੇਵਿਟ ਫਾਈਲ ਕੀਤੇ ਸੀ ਕਿ ਅਸੀਂ ਪੁਲਿਸ ਰਿਮਾਂਡ ਨਹੀਂ ਲਵਾਂਗੇ, ਔਰ ਉਸ ਬੇਸਿਸ 'ਤੇ ਪੁਲਿਸ ਰਿਮਾਂਡ ਨਹੀਂ ਹੋਇਆ। ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ ਹੈ ਛੇ ਨੌ ਵਾਸਤੇ, ਔਰ ਸੈਂਟਰਲ ਜੇਲ੍ਹ ਨਾਭਾ ਵਿੱਚ, ਨਿਊ ਜੇਲ੍ਹ ਨਾਭਾ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ।
ਅਹ ਲੱਗਦਾ ਵੀ ਇਹ ਫਰਦਰ ਅੱਗੇ ਪੁਲਿਸ ਕਿਸੇ ਤਰੀਕੇ ਨਾਲ ਰਿਮਾਂਡ ਲੈ ਸਕਦਾ?
ਰਿਮਾਂਡ ਲੈ ਸਕਦੀ ਹੈ?
Because ਇਹ ਦੋ ਕੇਸ ਸੀਗੇ ਜਿਨ੍ਹਾਂ 'ਚ ਇਹਨਾਂ ਨੇ ਆਪਣਾ ਐਫੀਡੇਵਿਟ ਫਾਈਲ ਕੀਤਾ ਸੀਗਾ ਕਿ ਅਸੀਂ ਰਿਮਾਂਡ ਨਹੀਂ ਲਵਾਂਗੇ, ਜੋ ਇੱਕ ਦੋ ਕੰਟਰੀ ਦੇ ਵਿੱਚ ਐਕਸਟ੍ਰੈਡੀਸ਼ਨ ਟ੍ਰੀਟੀ ਸੀਗੀ, ਔਰ ਉਹ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ ਸੀਗਾ, ਉਹਦੇ ਜੋ ਕੰਪਲਾਈ ਜੋ ਕੰਡੀਸ਼ਨ ਸੀਗੀਆਂ। ਔਰ ਹੋਪਫੁਲੀ ਕਿ ਇਹਨਾਂ ਨੇ ਕੋਰਟ ਦੇ ਵਿੱਚ ਨਹੀਂ ਲੈਣਗੇ ਔਰ ਅੱਗੇ ਵੀ ਨਹੀਂ ਲੈਣਗੇ, ਕਿਉਂਕਿ ਅੱਜ ਜੁਡੀਸ਼ੀਅਲ ਭੇਜਤਾ। ਜੇ ਲੈਣਾ ਹੁੰਦਾ ਤਾਂ I think ਅੱਜ ਉਹ ਕੁਛ ਕਰਦੇ, ਔਰ ਪਰ ਜੱਜ ਸਾਹਿਬ ਨੂੰ ਸਾਰੀ ਟ੍ਰੀਟੀ ਬਾਰੇ ਅਸੀਂ ਦੱਸਿਆ ਗਿਆ ਔਰ ਉਹਨਾਂ ਨੇ ਕਿਹਾ ਠੀਕ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਭੇਜੋ।
ਅਹ ਇੱਕ ਸੱਠ ਨੰਬਰ ਐਫ ਆਈ ਆਰ ਸੀਗੀ, ਉਸ 'ਚ ਵੀ ਇਹ ਸੀਗੇ, ਤੇ ਇੱਕ ਇੱਕ ਸੌ ਬਿਆਲੀ 'ਚ, ਦੋ ਆ ਜਿਹੜੇ।
ਦੋ ਐਫ I R ਨੇ ਜੀ, ਸੱਠ ਨੰਬਰ ਔਰ ਇੱਕ ਸੌ ਬਿਆਲੀ।
ਹਾਂ ਹਾਂ
ਇੱਕ ਸੌ ਬਿਆਲੀ ਜਿਹੜੀ ਹੈ,
ਤੁਹਾਨੂੰ ਕੀ ਲੱਗਦਾ ਸਰ, ਪ੍ਰੋਡਕਸ਼ਨ ਵਾਰੰਟ ਤੇ ਲਿਜਾ ਸਕਦੀ ਹੈ ਪੁਲਿਸ ਜੇਲ੍ਹ ਚੋਂ ਕਿਸੇ ਟਾਈਮ ਵੀ?
ਜੋ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਪੂਰਾ ਉਸਨੂੰ ਕੰਟੈਸਟ ਕਰਾਂਗੇ, ਕਿਉਂਕਿ ਨਹੀਂ ਲੈ ਕੇ ਜਾ ਸਕਦੇ ਐਜ਼ ਪਰ ਰੂਲਸ। ਇਹਨਾਂ ਨੇ ਉੱਥੇ from the government of India ਇਹਨਾਂ ਨੇ ਆਪਣੇ ਐਫੀਡੇਵਿਟ ਫਾਈਲ ਕੀਤੇ ਹੋਏ ਹੈ ਕਿ ਜਿਹੜੀ ਪੁਲਿਸ ਰਿਮਾਂਡ ਨਹੀਂ ਲਿਆ ਜਾਏਗਾ।
ਅੱਠ ਸਾਲ ਬਾਅਦ ਲੈ ਕੇ ਆਏ ਆ ਭਾਰਤ, ਅੱਜ ਪੰਜਾਬ ਲੈ ਕੇ ਆਏ, ਪੇਸ਼ ਕੀਤਾ। ਇੱਦਾਂ ਦੇ ਬਹੁਤ ਲੰਬਾ ਟਾਈਮ ਲੱਗਿਆ।
ਸਮਾਂ ਬਹੁਤ ਲੰਬਾ ਲੱਗ ਗਿਆ।
ਦੇਖੋ, ਇਹ ਇਸ ਤਰ੍ਹਾਂ ਹੈ ਜੀ ਕਿ ਐਵੀਡੈਂਸ ਦੇਖਿਆ ਜਾਏਗਾ ਕਿ ਰੋਮੀ ਦੇ ਖਿਲਾਫ ਕੋਈ ਐਵੀਡੈਂਸ ਹੈ ਜਾਂ ਨਹੀਂ ਹੈ। ਇਹਨਾਂ ਨੇ ਜੋ ਐਵੀਡੈਂਸ ਉੱਥੇ ਦਿੱਤਾ, ਉਹ ਹੁਣ ਦੇਖਦੇ ਕੀ ਇਹ ਲੈ ਕੇ ਆਉਂਦੇ ਨੇ ਇੱਥੇ ਐਵੀਡੈਂਸ, ਪਰ ਐਜ਼ ਪਰ ਮਾਈ ਵਿਊਜ਼ ਦੇਖਦੇ ਹਾਂ ਐਵੀਡੈਂਸ ਕੀ ਲੈ ਕੇ ਆਉਂਦੇ ਨੇ ਜੀ।
ਕੀ ਗੱਲ ਨੂੰ ਮੁੱਖ ਰੱਖ ਕੇ ਲੈ ਕੇ ਆਏ ਨੇ ਜੀ ਇਹ?
ਇਹਨਾਂ ਦਾ ਕਹਿਣਾ ਇਹ ਸੀਗਾ ਕਿ ਇਸਨੇ ਕੋਈ ਫੰਡਿੰਗ ਕੀਤੀ ਹੈ, ਜੋ nabha jail break ਦੇ ਕੁਝ ਲੋਕ ਸੀਗੇ ਉਹਨਾਂ ਨੂੰ ਉੱਥੋਂ ਦੀ ਭਜਾਉਣ ਦੀ ਵਾਸਤੇ ਫੰਡਿੰਗ ਕੀਤੀ ਹੈ, ਬਟ ਐਵੀਡੈਂਸ ਕੀ ਹੈ ਉਹ ਹੁਣ ਟ੍ਰਾਇਲ ਦੇ ਵਿੱਚ ਸਾਬਤ ਹੋਏਗਾ।
ਤੇ ਜਿੱਧਰ ਰੋਮੀ ਹੈਗਾ ਸੀ ਜੀ, ਉੱਧਰ ਕਿੰਨਾ ਟਾਈਮ ਕੇਸ ਚੱਲਿਆ?
ਉੱਥੇ ਨੀਅਰ ਅਬਾਊਟ ਸਾਢੇ ਛੇ ਸਾਲ ਦੀ ਕਸਟਡੀ ਜਿਹੜੀ ਆ, ਉੱਥੇ ਇਨ ਕਸਟਡੀ ਰਿਹਾ, ਉੱਥੇ ਕੇਸ ਚੱਲਿਆ।
ਇੱਕ ਸੌ ਬਿਆਲੀ ਦਾ ਜਿਹੜੇ ਸਜ਼ਾ ਵੀ ਹੋ ਚੁੱਕੀ ਹੈ, ਵੀਹ ਬੰਦਿਆਂ ਨੂੰ ਦਸ ਦੋ ਬਰੀ ਕੀਤੇ ਗਏ ਆ, ਦਸ ਦਸ ਸਾਲ ਦੀ ਸਜ਼ਾ ਹੋਈ ਹੈ, ਉਸ 'ਚ ਫਿਰ ਦੁਬਾਰਾ ਇਹਨਾਂ ਨੂੰ ਕਿਉਂ ਇਨਵੋਲਵ ਕੀਤਾ ਗਿਆ?
ਜੀ, ਮੈਂ ਉਹੀ ਦੱਸਿਆ ਤੁਹਾਨੂੰ ਕਿ ਇਹਨਾਂ ਦੇ ਖਿਲਾਫ ਐਲੀਗੇਸ਼ਨ ਇਹ ਸੀਗਾ ਕਿ ਇਹਨਾਂ ਨੇ ਉਸ ਟਾਈਮ ਜਦੋਂ ਇਹ ਵਾਰਦਾਤ ਸਾਰੀ ਹੋਈ ਤਾਂ ਕੁਝ ਲੋਕਾਂ ਨੂੰ ਫੰਡਿੰਗ ਕੀਤੀ ਸੀਗੀ, ਭਜਾਉਣ 'ਚ ਮਦਦ ਕੀਤੀ ਹੈ, ਕੁਝ ਫੰਡਸ ਭੇਜੇ ਆ ਬਾਹਰੋਂ। ਹੁਣ ਉਹ ਫੰਡਸ ਕਿਆ ਵਾਕਈ ਇਸ ਚੀਜ਼ ਵਾਸਤੇ ਸੀਗੇ ਜਾਂ ਭੇਜੇ ਜਾਂ ਨਹੀਂ ਭੇਜੇ, ਇਸ ਨੇ ਭੇਜੇ ਆ, ਉਹ ਟ੍ਰਾਇਲ ਦੇ ਵਿੱਚ ਸਾਬਤ ਹੋਏਗਾ।
ਸਰ, ਤੁਸੀਂ ਕੀ ਸਮਝਦੇ ਹੋ ਵੀ ਇੰਨਾ ਟਾਈਮ ਬਾਅਦ ਲੈ ਕੇ ਆਉਣ ਪਿੱਛੇ ਕੀ ਵੱਡਾ ਕਾਰਨ ਕੀ ਹੋ ਸਕਦਾ?
ਪੰਜਾਬ ਗੌਰਮੈਂਟ ਜੋ ਪਹਿਲਾਂ ਇੱਕ ਫੇਲਿਅਰ ਹੋਈ ਸੀਗੀ, ਸ਼ਾਇਦ ਉਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਏਗੀ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਕਿ ਇੰਨਾ ਕੁ ਵੱਡਾ ਰੋਲ ਹੋਏਗਾ। ਉਹ ਬਾਕੀ ਟ੍ਰਾਇਲ 'ਤੇ ਦੇਖਾਂਗੇ ਕੀ ਐਵੀਡੈਂਸ ਲੈ ਕੇ ਆਉਂਦੇ ਨੇ ਇਹ।